ਵਾਇਲੇਸ਼ਨਸ ਜ਼ਿਆਦਾ ਹੋ ਰਹੀ ਹੋਣ, ਕੋਈ ਕੰਸਟਰਕਸ਼ਨ ਵਰਕ ਚੱਲ ਰਿਹਾ ਹੋਵੇ, ਪੀਕ ਆਵਰਸ ਹੋਣ ਜਾਂ ਜਿਸ ਤਰ੍ਹਾਂ ਬਾਰਿਸ਼ ਦਾ ਮੌਸਮ ਹੈ, ਬਾਰਿਸ਼ ਚੱਲ ਰਿਹਾ ਹੋਵੇ, ਤਾਂ traffic ਦੇ ਕਾਂਸਟੇਬਲ ਖੜੇ ਹੋ ਕੇ ਉੱਥੇ traffic ਰੈਗੂਲੇਟ ਕਰਨ, ਜਿਹੜਾ ਉਹਨਾਂ ਦਾ ਮਕਸਦ ਹੁੰਦਾ, primary function. Checking of documents are basically static violations, ਜਿਹੜਾ ਕਿ ਐਕਸੀਡੈਂਟ ਰੇਟਸ ਨੂੰ ਰਿਡਿਊਸ ਕਰਨ 'ਚ ਮਦਦ ਨਹੀਂ ਕਰਦਾ। ਐਂਡ ਆਮ ਤੌਰ ਤੇ ਕੰਪਲੇਂਟਸ ਆਉਂਦੀ ਸੀਗੀ ਕਿ ਪੁਲਿਸਮੈਨ traffic ਰੈਗੂਲੇਟ ਘੱਟ ਕਰਦੇ ਨੇ ਤੇ ਡਾਕੂਮੈਂਟਸ ਜ਼ਿਆਦਾ ਚੈੱਕ ਕਰਦੇ ਆ। ਇਸ ਚੀਜ਼ ਨੂੰ ਚੈੱਕ ਕਰਨ ਵਾਸਤੇ ਆਹ ਆਰਡਰ ਇਸ਼ੂ ਕੀਤਾ ਗਿਆ ਹੋਇਆ ਹੈ।
ਏਡੀਜੀਪੀ ਵੱਲੋਂ traffic ਪੁਲਿਸ ਨੂੰ ਇਹ ਹੁਕਮ ਦਿੱਤਾ ਗਿਆ ਹੈ ਕਿ ਉਹ traffic ਵਿਵਸਥਾ ਤੇ ਧਿਆਨ ਦੇਣ ਅਤੇ ਐਸਐਸਪੀ ਦੇ ਹੁਕਮਾਂ ਤੋਂ ਬਾਅਦ ਜਾਂ ਗਲਤੀ ਕਰਨ ਤੇ ਹੀ ਕਿਸੇ ਵਿਅਕਤੀ ਦੇ ਵਾਹਨ ਦੇ ਕਾਗਜ਼ਾਤ ਚੈੱਕ ਕਰ ਸਕਦੇ ਨੇ। ਦਰਅਸਲ ਵਿਭਾਗ ਨੂੰ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ traffic ਪੁਲਿਸ ਸੰਬੰਧੀ ਲਗਾਤਾਰ ਮਿਲ ਰਹੀਆਂ ਸੀ, ਜਿਸ ਸੰਬੰਧੀ ਵਿਭਾਗ ਨੇ ਵੱਡਾ ਫੈਸਲਾ ਲਿਆ। ਚੰਡੀਗੜ੍ਹ ਤੋਂ ਬਿਊਰੋ ਰਿਪੋਰਟ।